ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਕੰਦੂ ਖੇੜਾ ਵਿਖੇ। ਉਹੀ ਕੰਦੂ ਖੇੜਾ ਜੋ ਮਸ਼ਹੂਰ ਹੈ ਕੰਦੂ ਖੇੜਾ ਕਰੂ ਨਬੇੜਾ। ਅੱਜ ਤੁਹਾਨੂੰ ਦੱਸਾਂਗੇ ਪਿੰਡ ਦਾ ਪਿਛੋਕੜ ਤੇ ਕਰਾਵਾਂਗੇ ਪਿੰਡ ਦੀ ਸੈਰ। ਪਿੰਡ ਕੰਦੂ ਖੇੜਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ ਤੇ ਹਲਕਾ ਲੰਬੀ ਦਾ ਪਿੰਡ ਹੈ। ਇਹ ਪਿੰਡ ਅਬੋਹਰ ਡੱਬਵਾਲੀ ਮੁੱਖ ਸੜਕ ਤੋਂ 6 ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। ਕੰਦੂ ਖੇੜਾ ਦੇ ਬਿਲਕੁਲ ਨਾਲ ਇੱਕ ਪਾਸੇ ਰਾਜਸਥਾਨ ਤੇ ਇੱਕ ਪਾਸੇ ਹਰਿਆਣੇ ਦੀ ਹੱਦ ਲੱਗਦੀ ਹੈ। ਇਸ ਦੇ ਆਸੇ-ਪਾਸੇ ਦੇ ਪਿੰਡ ਰਾਜਸਥਾਨ ਦਾ ਪਿੰਡ ਹਰੀਪੁਰਾ, ਹਰਿਆਣੇ ਦਾ ਪਿੰਡ ਜੋਤਾਂਵਾਲੀ ਤੇ ਪੰਜਾਬ ਦੇ ਪਿੰਡ ਭੁੱਲਰਵਾਲਾ, ਭੀਟੀਵਾਲਾ, ਧਰਮਾਲਾ ਤੇ ਬਜੀਦਪੁਰ ਹਨ। ਕੰਦੂ ਖੇੜਾ ਅਬੋਹਰ ਤੋਂ 40 ਕਿਲੋਮੀਟਰ, ਮਲੋਟ ਤੋਂ 33 ਕਿਲੋਮੀਟਰ ਅਤੇ ਸੰਗਰੀਏ ਤੋਂ 21 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਗੱਲ ਕਰੀਏ ਪਿੰਡ ਕੰਦੂ ਖੇੜਾ ਦੇ ਪਿਛੋਕੜ ਦੀ, ਤਾਂ ਇਹ ਏਰੀਆ ਤਕਰੀਬਨ 175 ਸਾਲ ਪਹਿਲਾਂ ਬੇਆਬਾਦ ਇਲਾਕਾ ਸੀ। ਨੇੜਲੇ ਪਿੰਡ ਜੋਤਾਂਵਾਲੀ ਦੇ ਪਿੰਡ ਦੇ ਕੰਦੂ ਖਾਂ ਮੁਸਲਮਾਨ ਦੇ ਪੰਜ ਪੁੱਤਰ ਸਨ, ਵਜ਼ੀਰ ਖਾਂ, ਅਮੀਰ ਖਾਂ, ਸਮੰਦੇ ਖਾਂ, ਕੁਤਬਦੀਨ ਤੇ ਅਲਾਵਲ। ਇਹਨਾਂ ਪੰਜ ਪੁੱਤਰਾਂ ਵਿੱਚੋਂ ਵੱਡੇ ਪੁੱਤਰ ਵਜ਼ੀਰ ਖਾਂ ਨੇ ਇਸ ਬੇਆਬਾਦ ਜ਼ਮੀਨ ਤੇ ਆ ਕੇ ਨਵਾਂ ਪਿੰਡ ਵਸਾਇਆ ਤੇ ਪਿੰਡ ਦਾ ਨਾਮ ਆਪਣੇ ਪਿਤਾ ਦੇ ਨਾਮ ਤੇ ਰੱਖਿਆ ਕੰਦੂ ਖੇੜਾ। ਕੰਦੂ ਖੇੜਾ ਪਿੰਡ ਦਾ ਪਹਿਲਾ ਨੰਬਰਦਾਰ ਸੀ ਹਾਮੇ ਖਾਂ ਤੇ ਜਦੋਂ 1947 ਦੀ ਵੰਡ ਹੋਈ ਤਾਂ ਉਸ ਸਮੇਂ ਕੰਦੂ ਖੇੜਾ ਦਾ ਨੰਬਰਦਾਰ ਸੀ ਮੁਹੰਮਦ ਸਾਦਕ। ਕੰਦੂ ਖਾਂ 6500 ਵਿੱਘੇ ਦਾ ਮਾਲਕ ਸੀ ਤੇ ਕੰਦੂ ਖਾਂ ਕੋਟਕਪੂਰੇ ਦੇ ਨੇੜਲੇ ਪਿੰਡ ਕਾਸਮ ਭੱਟੀ ਵਿਆਹਿਆ ਹੋਇਆ ਸੀ। ਵਜ਼ੀਰ ਖਾਂ ਦੇ ਪੁੱਤਰ ਸੁਲਤਾਨ ਖਾਨ ਨੇ ਭੀਟੀਵਾਲਾ ਦੇ ਸਰਦਾਰ ਗਿਆਨ ਸਿੰਘ ਤੇ ਧਿਆਨ ਸਿੰਘ ਨਾਲ ਪੱਗ ਵਟਾਈ ਹੋਈ ਸੀ। ਵੱਡਾ ਖਾਨਦਾਨ ਸੀ ਤੇ ਵੱਡੇ ਕਿੱਸੇ ਸਨ ਇਸ ਪਰਿਵਾਰ ਦੇ। ਇੱਕ ਵਾਰ ਕਿਸੇ ਪ੍ਰੋਗਰਾਮ ਤੇ ਜਾਣ ਲਈ ਵਜ਼ੀਰ ਖਾਂ ਦੇ ਪੁੱਤਰ ਸੁਲਤਾਨ ਖਾਂ ਫਾਜ਼ਿਲਕਾ ਦੇ ਰੇਲਵੇ ਸਟੇਸ਼ਨ ਤੇ ਰੇਲ ਗੱਡੀ ਤੇ ਜਾਣ ਲਈ ਪਹੁੰਚਿਆ ਤਾਂ ਗੱਡੀ ਨਿਕਲ ਚੁੱਕੀ ਸੀ।
ਉਸ ਸਮੇਂ ਗੱਡੀ ਦੇ ਟਾਈਮ ਇੱਕਾ ਦੁੱਕਾ ਹੀ ਹੁੰਦੇ ਸਨ ਤੇ ਸੁਲਤਾਨ ਖਾਨ ਨੇ ਸਟੇਸ਼ਨ ਮਾਸਟਰ ਨੂੰ ਪੁੱਛਿਆ ਕਿ ਗੱਡੀ ਕਦੋਂ ਆਵੇਗੀ, ਤਾਂ ਸਟੇਸ਼ਨ ਮਾਸਟਰ ਨੇ ਸੋਚਿਆ ਕਿ ਇਹ ਕੋਈ ਆਮ ਜਿਹਾ ਹੀ ਬੰਦਾ ਹੋਵੇਗਾ, ਤਾਂ ਉਸ ਨੇ ਕਿਹਾ ਕਿ ਜੇ ਤੂੰ ਪੈਸੇ ਭਰ ਦੇ ਤਾਂ ਗੱਡੀ ਸਪੈਸ਼ਲ ਮੰਗਵਾ ਲਵਾਂ ਤੇਰੇ ਲਈ। ਸੁਲਤਾਨ ਖਾਨ ਨੇ ਕਿਹਾ ਕਿ ਤੁਸੀਂ ਪੈਸੇ ਦੱਸੋ, ਮੈਂ ਦਿੰਦਾ ਹਾਂ ਤੇ ਗੱਡੀ ਮੰਗਵਾਓ। ਤਾਂ ਸਟੇਸ਼ਨ ਮਾਸਟਰ ਹੈਰਾਨ ਹੋ ਗਿਆ। ਫਿਰ ਸਟੇਸ਼ਨ ਮਾਸਟਰ ਨੇ ਸਪੈਸ਼ਲ ਗੱਡੀ ਮੰਗਵਾਈ ਤੇ ਸੁਲਤਾਨ ਖਾਂ ਫਾਜ਼ਿਲਕਾ ਤੋਂ ਜ਼ਿਲ੍ਹੇ ਹਿਸਾਰ ਦੇ ਪਿੰਡ ਸ਼ਿਲਾਰਪੁਰ ਤੱਕ ਗੱਡੀ ਵਿੱਚ ਇਕੱਲਿਆਂ ਸਫ਼ਰ ਕੀਤਾ। ਇੱਥੋਂ ਅੰਦਾਜ਼ਾ ਹੁੰਦਾ ਹੈ ਕਿ ਕੰਦੂ ਖਾਂ ਪਰਿਵਾਰ ਦਾ ਵੱਡਾ ਰੁਤਬਾ ਸੀ। 1947 ਦੀ ਵੰਡ ਨੇ ਜਦੋਂ ਲੋਕਾਂ ਨੂੰ ਆਪਣੇ ਘਰ ਤੇ ਪਰਿਵਾਰ ਛੱਡਣ ਲਈ ਮਜਬੂਰ ਕਰ ਦਿੱਤਾ, ਤਾਂ ਕੰਦੂ ਖਾਂ ਦਾ ਪਰਿਵਾਰ ਵੀ ਕੰਦੂ ਖੇੜੇ ਨੂੰ ਛੱਡ ਕੇ ਅਮਰੂਕੇ ਤੋਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਗਿਆ। ਕੰਦੂ ਖੇੜੇ ਤੋਂ ਗਏ ਮੁਸਲਮਾਨ ਪਰਿਵਾਰ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਟਨ ਦੇ ਪਿੰਡ ਚੱਕ ਕਲਿਆਣ, ਚੱਕ 33 EB, ਚੱਕ 9 EB, ਚੱਕ 1 EB ਅਤੇ 355 E/22 ਲਾਟ ਵਿੱਚ ਆਬਾਦ ਹਨ ਤੇ ਉਦੋਂ ਤੋਂ ਲੈ ਕੇ ਅੱਜ ਵੀ ਇਹਨਾਂ ਪੰਜਾਂ ਪਿੰਡਾਂ ਦੀ ਨੰਬਰਦਾਰੀ ਕੰਦੂ ਖਾਂ ਦੇ ਅੱਗੇ ਪਰਿਵਾਰ ਦੇ ਕੋਲ ਹੀ ਚੱਲਦੀ ਆ ਰਹੀ ਹੈ। ਉਹ ਅੱਜ ਵੀ ਆਪਣੇ ਪੁਰਾਣੇ ਪਿੰਡ ਨੂੰ ਯਾਦ ਕਰਦੇ ਹਨ ਤੇ ਇਸ ਦੀ ਸਲਾਮਤੀ ਲਈ ਦੁਆ ਕਰਦੇ ਹਨ। 1947 ਦੀ ਵੰਡ ਮਗਰੋਂ ਕੰਦੂ ਖੇੜਾ ਵਿੱਚ ਲਹਿੰਦੇ ਪੰਜਾਬ ਦੇ ਪਿੰਡ ਹੇਰ, ਭੂਣੀਕੇ, ਨਾਰੋਕੇ, ਜੰਬਰ, ਸਰਹਾਲੀ, ਗੱਗੜ ਸਹਾਰੀ, ਮੱਲ, ਜੱਲੇਕੇ, ਲਾਇਲਪੁਰ, ਬਹਾਵਲਪੁਰ, ਸਾਰਨਕੇ, ਭੰਬੇ, ਜਾਮਣ, ਗੱਦੋਕੇ, ਸਰੈਚ, ਮੱਦਰ ਅਤੇ ਧੱਲੋਕੇ ਪਿੰਡ ਤੋਂ ਆ ਕੇ ਲੋਕ ਵਸੇ ਹਨ ਅਤੇ ਕੁਝ ਪਰਿਵਾਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਾਂਵੱਦਰ ਅਤੇ ਫੂਲੇਵਾਲਾ ਤੋਂ ਆ ਕੇ ਵੀ ਆਬਾਦ ਹੋਏ ਹਨ ਤੇ ਹਰ ਇੱਕ ਬੰਦੇ ਨੇ ਆਪਣੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਸ ਪਿੰਡ ਨੇ ਪਹਿਲਾਂ 1947 ਦੀ ਪੀੜ ਨੂੰ ਝੱਲਿਆ ਤੇ ਫਿਰ ਜਦੋਂ ਹਰਿਆਣਾ ਵੱਖਰਾ ਸੂਬਾ ਬਣਿਆ ਤਾਂ ਫਿਰ ਇੱਕ ਵਾਰ ਚੰਡੀਗੜ੍ਹ ਨੂੰ ਪੰਜਾਬ ਵਿੱਚ ਰੱਖੇ ਜਾਣ ਦੀ ਮੰਗ ਉੱਠੀ, ਤਾਂ ਉਸ ਬਦਲੇ ਹਰਿਆਣੇ ਨੇ ਪੰਜਾਬ ਦੇ ਅਬੋਹਰ, ਫਾਜ਼ਿਲਕਾ ਸ਼ਹਿਰਾਂ ਸਮੇਤ 108 ਪਿੰਡ ਹਰਿਆਣੇ ਨੂੰ ਦੇਣ ਦੀ ਮੰਗ ਰੱਖ ਦਿੱਤੀ, ਤਾਂ ਦੋਵਾਂ ਸੂਬਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਖਿੱਚੋਤਾਣ ਚੱਲ ਪਈ।
ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਸਨ ਤੇ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਜੀ ਸਨ। ਹਰਿਆਣੇ ਦੇ ਪਿੰਡ ਜੋਤਾਂਵਾਲੀ ਤੋਂ ਅਗਲਾ ਪਿੰਡ ਕੰਦੂ ਖੇੜਾ ਆਉਂਦਾ ਹੈ, ਜਿੱਥੋਂ ਪੰਜਾਬ ਸ਼ੁਰੂ ਹੁੰਦਾ ਹੈ। ਤੇ ਹਰਿਆਣਾ ਸਰਕਾਰ ਚਾਹੁੰਦੀ ਸੀ ਕਿ ਇਸ ਏਰੀਏ ਵਿੱਚ ਜੋ ਕੁਝ ਪਰਸੈਂਟ ਹਿੰਦੀ ਬੋਲਣ ਵਾਲੇ ਪਿੰਡ ਨੇ, ਉਹ ਸਾਨੂੰ ਮਿਲਣੇ ਚਾਹੀਦੇ ਹਨ। ਤਾਂ ਇਸ ਲਈ ਦੋਵੇਂ ਸੂਬੇ ਵਿਉਂਤਬੰਦੀ ਕਰਨ ਲੱਗੇ। ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਪਰ ਬੇਸਿੱਟਾ ਰਹੀਆਂ, ਕਿਉਂਕਿ ਸਹਿਮਤੀ ਨਹੀਂ ਬਣ ਰਹੀ ਸੀ। 16-17 ਜਨਵਰੀ 1986 ਦੀ ਤਰੀਕ ਮਿਥੀ ਗਈ ਤੇ ਇੱਕ ਜਨਗਣਨਾ ਹੋਵੇਗੀ। ਪਿੰਡ ਵਿੱਚ ਜਿਸ ਬੋਲੀ ਦੀ ਵੋਟ ਵੱਧ ਹੋਵੇਗੀ, ਪਿੰਡ ਉਸ ਰਾਜ ਵਿੱਚ ਸ਼ਾਮਲ ਕਰ ਦਿੱਤਾ ਜਾਵੇਗਾ ਤੇ ਉਸ ਦੇ ਲਈ ਪਿੰਡ ਚੁਣਿਆ ਗਿਆ ਕੰਦੂ ਖੇੜਾ। ਉਸ ਸਮੇਂ ਹਰਿਆਣਾ ਸਰਕਾਰ ਨੇ ਵਿਉਂਤਬੰਦੀ ਕੀਤੀ ਕਿ ਆਪਾਂ ਕੋਈ 200-400 ਬੰਦਾ ਕਲੀਨ ਸ਼ੇਵ ਹਿੰਦੀ ਬੋਲਣ ਵਾਲਾ ਪਿੰਡ ਵਿੱਚ ਵਾੜ ਦਿੰਦੇ ਹਾਂ ਤਾਂ ਕਿ ਆਪਣੀ ਵੋਟ ਵੱਧ ਸਕੇ। ਇਸ ਗੱਲ ਦੀ ਪੰਜਾਬ ਸਰਕਾਰ ਨੂੰ ਸੂਹ ਲੱਗ ਗਈ ਤਾਂ ਉਸ ਸਮੇਂ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ ਅਤੇ ਉਸ ਸਮੇਂ ਦੇ ਖੇਤੀਬਾੜੀ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਿੰਡ ਕੰਦੂ ਖੇੜਾ ਵਿੱਚ ਪਹੁੰਚ ਗਏ ਤਾਂ ਪੂਰੇ ਪੰਜਾਬ ਦੀ ਪੁਲਿਸ ਕੰਦੂ ਖੇੜਾ ਦੇ ਵਿੱਚ ਤਾਇਨਾਤ ਕਰ ਦਿੱਤੀ ਤਾਂ ਕਿ ਕੋਈ ਵੀ ਬਾਹਰ ਦਾ ਬੰਦਾ ਇੱਥੇ ਆ ਨਾ ਸਕੇ। ਕੰਦੂ ਖੇੜੇ ਦੇ ਨਾਲ ਨਿਕਲਦੀ ਨਹਿਰ ਤੇ ਨਾਕੇਬੰਦੀ ਕੀਤੀ ਗਈ, ਜਿੱਥੇ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਨਿਗਰਾਨੀ ਵੀ ਕੀਤੀ ਤੇ ਮੈਂ ਨਾਲ ਉਸ ਸਮੇਂ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਿਹਾ ਹਾਂ। ਜਨਗਣਨਾ ਕਰਾਉਣ ਲਈ CRPF ਤੇ ਭਰੋਸਾ ਨਾ ਜਤਾਇਆ ਗਿਆ ਤਾਂ ਆਖਰ ਅਸਾਮ ਰਾਈਫਲ ਦੀ ਡਿਊਟੀ ਲੱਗੀ। ਘਰ ਘਰ ਜਾ ਕੇ ਜਨਗਣਨਾ ਕੀਤੀ ਗਈ, ਜਿਸ ਦੀ ਨਾਲ ਵੀਡੀਓਗ੍ਰਾਫੀ ਹੋਈ। ਉਸ ਸਮੇਂ ਦੁਨੀਆ ਭਰ ਦੇ ਮੀਡੀਆ ਅਦਾਰੇ ਕੰਦੂ ਖੇੜਾ ਵਿੱਚ ਪਹੁੰਚੇ ਹੋਏ ਸਨ। BBC London ਦੇ ਮਾਰਕ ਟੱਲੀ ਵੀ ਕਵਰੇਜ ਕਰਨ ਦੇ ਲਈ ਕੰਦੂ ਖੇੜਾ ਆਏ ਸਨ ਅਤੇ ਉਸ ਸਮੇਂ ਦੇ ਕਾਫੀ ਮੈਗਜ਼ੀਨ ਤੇ ਅਖਬਾਰਾਂ ਨੇ ਇਸ ਖਬਰ ਨੂੰ ਵੱਡੇ ਪੱਧਰ ਤੇ ਛਾਪਿਆ। ਆਖਰ ਜਨਗਣਨਾ ਹੋਈ। VOTING ਦੇ ਨਤੀਜੇ ਵਜੋਂ ਤਕਰੀਬਨ 92% ਵੋਟ ਪੰਜਾਬੀ ਬੋਲੀ ਨੂੰ ਪਿਆ ਤੇ ਫਿਰ ਰਿਪੋਰਟ ਤਿਆਰ ਹੋਈ ਤੇ ਫੈਸਲਾ ਹੋਇਆ ਕਿ ਇਹ ਏਰੀਆ ਪੰਜਾਬ ਵਿੱਚ ਹੀ ਰਹੇਗਾ। ਇੰਨਾ ਕੁਝ ਕੰਦੂ ਖੇੜੇ ਦੇ ਝੱਲਣ ਮਗਰੋਂ ਅੱਜ ਕੰਦੂ ਖੇੜਾ ਤੇ ਇਸ ਤੋਂ ਬਿਨਾਂ ਬਾਕੀ ਪਿੰਡ ਤੇ ਅਬੋਹਰ, ਫਾਜ਼ਿਲਕਾ ਪੰਜਾਬ ਦੇ ਹਿੱਸੇ ਹਨ, ਪਰ ਕੰਦੂ ਖੇੜਾ ਦੇ ਨਾਗਰਿਕ ਦੇ ਮਨ ਵਿੱਚ ਅੱਜ ਵੀ ਬਹੁਤ ਵੱਡਾ ਰੋਸ ਹੈ ਕਿ ਉਸ ਸਮੇਂ ਦੀਆਂ ਸਰਕਾਰਾਂ ਨੇ ਪਿੰਡ ਨੂੰ ਲੈ ਕੇ ਉਹਨਾਂ ਨਾਲ ਜੋ ਵਾਅਦੇ ਕੀਤੇ ਸਨ, ਉਹਨਾਂ ਵਿੱਚੋਂ ਇੱਕ ਵੀ ਪੂਰਾ ਨਹੀਂ ਉਤਾਰਿਆ। ਜੇ ਮੌਜੂਦਾ ਕੰਦੂ ਖੇੜੇ ਦੀ ਗੱਲ ਕਰੀਏ ਤਾਂ ਕੰਦੂ ਖੇੜਾ 4000 ਏਕੜ ਦਾ ਰਕਬਾ ਹੈ ਤੇ ਇਸ ਦੀ ਲੰਬੀ ਮਾਈਨਰ ਤੇ ਕੱਖਾਂ ਵਾਲੀ ਮਾਈਨਰ ਦੇ ਨਾਲ ਸਿੰਚਾਈ ਹੁੰਦੀ ਹੈ। ਪਿੰਡ ਕੰਦੂ ਖੇੜਾ ਦੀ ਤਕਰੀਬਨ ਟੋਟਲ 2500 ਵੋਟ ਹੈ, ਜਿਸ ਵਿੱਚ 1500 ਕੰਦੂ ਖੇੜਾ ਤੇ 1000 ਕੁ ਵੋਟ ਢਾਣੀਆਂ ਦੀ ਹੈ। ਢਾਣੀ ਤੇਲੀਆਂ ਵਾਲੀ ਵੀ ਕੰਦੂ ਖੇੜਾ ਦੇ ਵਿੱਚੋਂ ਹੀ ਬੱਝੀ ਹੈ। ਪਿੰਡ ਦੇ ਲੋਕ ਹਰ ਧਰਮ ਦਾ ਸਤਿਕਾਰ ਕਰਨ ਵਾਲੇ ਹਨ। ਪਿੰਡ ਵਿੱਚ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਗੁਰਦੁਆਰਾ ਸਾਹਿਬ ਹੈ ਅਤੇ ਦੋ ਵੱਡੇ ਮੰਦਰ, ਹਨੂਮਾਨ ਮੰਦਰ ਅਤੇ ਬਾਬਾ ਰਾਮਦੇਵ ਜੀ ਦਾ ਮੰਦਰ ਹੈ। ਪਿੰਡ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਸੈਕੰਡਰੀ ਸਕੂਲ ਹਨ। ਪਿੰਡ ਦੇ ਸਕੂਲ ਨੂੰ ਸਮਾਰਟ ਸਕੂਲ ਦਾ ਦਰਜਾ ਮਿਲ ਚੁੱਕਾ ਹੈ। ਸਿਹਤ ਸਹੂਲਤਾਂ ਦੇ ਲਈ ਡਿਸਪੈਂਸਰੀ, ਮੁਹੱਲਾ ਕਲੀਨਿਕ, ਪਸ਼ੂਆਂ ਲਈ ਪਸ਼ੂ ਹਸਪਤਾਲ, ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਕਮਿਊਨਿਟੀ ਹਾਲ ਅਤੇ ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ ਹੈ। ਪਿੰਡ ਵਿੱਚ ਇੱਕ ਪੁਰਾਣਾ ਛੱਪੜ ਅਤੇ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇਹ ਪੁਰਾਣਾ ਖੂਹ 1947 ਦੀ ਵੰਡ ਤੋਂ ਪਹਿਲਾਂ ਦਾ ਹੈ, ਜੋ ਅੱਜ ਸਿਰਫ ਇੱਕ ਨਿਸ਼ਾਨੀ ਦੇ ਵਜੋਂ ਹੀ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਜੋ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਇਹ ਮਸਜਿਦ ਹੈ ਜੋ 1947 ਦੀ ਵੰਡ ਤੋਂ ਪਹਿਲਾਂ ਦੀ ਹੈ ਅਤੇ ਅੱਜ ਵੀ ਮੌਜੂਦ ਹੈ। ਇਸ ਤੋਂ ਇਲਾਵਾ ਪੀਰ ਬਾਬਾ ਦਮਨ ਸ਼ਾਹ ਜੀ ਦਾ ਦਰਬਾਰ ਹੈ, ਜੋ ਵੰਡ ਤੋਂ ਪਹਿਲਾਂ ਦਾ ਹੈ। ਕੰਦੂ ਖੇੜਾ ਪਿੰਡ ਤੋਂ ਗਏ ਮੁਸਲਮਾਨ ਪਰਿਵਾਰਾਂ ਦਾ ਕਹਿਣਾ ਹੈ ਕਿ ਇਸ ਪੀਰ ਬਾਬੇ ਦੇ ਦਰਬਾਰ ਦਾ ਨਾਮ ਜੁੰਮੇ ਸ਼ਾਹ ਹੈ। ਸਮਾਂ ਬਦਲਦਾ ਰਹਿੰਦਾ ਹੈ ਤੇ ਪੁਰਾਣੀਆਂ ਯਾਦਾਂ ਸਾਡੇ ਮਨਾਂ ਵਿੱਚ ਰਹਿੰਦੀਆਂ ਹਨ ਤੇ ਸਾਡੇ ਚੈਨਲ ਦੀ ਇੱਕ ਕੋਸ਼ਿਸ਼ ਹੈ ਕਿ ਇਹਨਾਂ ਯਾਦਾਂ ਨੂੰ ਤੁਹਾਡੇ ਨਾਲ ਸਾਂਝਾ ਕਰ ਸਕੀਏ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਿਓ। ਇਸ ਪਿੰਡ ਬਾਰੇ ਸਾਨੂੰ ਜਾਣਕਾਰੀ ਗਿਆਨੀ ਦਰਸ਼ਨ ਸਿੰਘ ਹੇਅਰ ਅਤੇ ਲਹਿੰਦੇ ਪੰਜਾਬ ਤੋਂ ਅਕਰਮ ਖਾਨ ਜੀ ਨੇ ਮੁਹੱਈਆ ਕਰਵਾਈ। ਇਸ ਪਿੰਡ ਦੀ ਕਵਰੇਜ ਕਰਨ ਦੇ ਵਿੱਚ ਸਾਨੂੰ ਜੋਜੋ ਭੁੱਲਰ ਅਤੇ ਗੁਰਬਾਜ ਸਿੰਘ ਹੇਅਰ, ਉਹਨਾਂ ਨੇ ਬਹੁਤ ਮਦਦ ਕੀਤੀ। ਅਸੀਂ ਆਪਣੇ ਅਦਾਰੇ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਕੁਲਵਿੰਦਰ ਸੰਧੂ ਫੇਸਬੁੱਕ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।